ਵਕਤ ਦੀ ਸਭ ਤੋਂ ਵੱਡੀ ਬ੍ਰੇਕਿੰਗ ਨਿਊਜ਼ ਦਾ ਰੁਖ ਕਰ ਲੈਣੇ। ਦੱਸੇ ਕਿ Vicky Middukhera ਕਤਲ ਮਾਮਲੇ ਦੇ ਵਿੱਚ ਜੋ ਦੋਸ਼ੀਆਂ ਨੂੰ ਅੱਜ ਸਜ਼ਾ ਸੁਣਾਈ ਜਾਣੀ ਸੀ, ਤਿੰਨ ਦੋਸ਼ੀ ਜਿਨ੍ਹਾਂ ਨੂੰ ਅਦਾਲਤ ਦੇ ਵਿੱਚੋਂ ਸਜ਼ਾ ਦਾ ਫੈਸਲਾ ਆ ਚੁੱਕਿਆ। ਇਸ ਵਕਤ ਦੀ ਸਭ ਤੋਂ ਵੱਡੀ ਬ੍ਰੇਕਿੰਗ ਨਿਊਜ਼ ਆ ਰਹੀ ਹੈ ਕਿ ਮਾਮਲੇ ਦੇ ਵਿੱਚ ਤਿੰਨ ਸ਼ੂਟਰਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ। ਹਾਲਾਂਕਿ ਜੁਰਮਾਨਾ ਵੀ ਠੋਕਿਆ ਗਿਆ, ਦੋ ਦੋ ਲੱਖ ਰੁਪਏ ਦਾ ਜੁਰਮਾਨਾ ਕੋਰਟ ਦੇ ਵੱਲੋਂ ਇਹ ਠੋਕਿਆ ਗਿਆ। ਮਾਮਲੇ ਦੇ ਵਿੱਚ ਤਿੰਨੋਂ ਸ਼ੂਟਰਾਂ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਹੈ। Vicky Middukhera ਕਤਲ ਮਾਮਲੇ ਦੇ ਨਾਲ ਜੁੜਿਆ ਇਹ ਸਭ ਤੋਂ ਵੱਡਾ ਤੇ ਅਹਿਮ ਅਪਡੇਟ ਆ ਰਿਹਾ ਹੈ ਕਿ ਜੋ ਦੋਸ਼ੀ ਪਾਏ ਗਏ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ, ਨਾਲ ਦੋ ਦੋ ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਹਾਲਾਂਕਿ ਅਦਾਲਤ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਤਿੰਨ ਲੋਕਾਂ ਨੂੰ ਸਬੂਤਾਂ ਦੀ ਘਾਟ ਦੇ ਚਲਦਿਆਂ ਬਰੀ ਕਰ ਦਿੱਤਾ ਗਿਆ ਸੀ ਤੇ ਇਸ ਪੂਰੇ ਮਾਮਲੇ ਦੇ ਵਿੱਚ ਅੱਜ ਦੋਸ਼ੀਆਂ ਨੂੰ ਸਜ਼ਾ ਆਉਣੀ ਸੀ, ਤਾਂ ਵੱਡਾ ਫੈਸਲਾ ਅਦਾਲਤ ਦੇ ਵੱਲੋਂ ਸੁਣਾਇਆ ਗਿਆ। ਮਾਮਲੇ ਦੇ ਵਿੱਚ ਤਿੰਨੇ ਸ਼ੂਟਰ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਅਦਾਲਤ ਦੇ ਵੱਲੋਂ ਸੁਣਾਈ ਗਈ ਹੈ, ਦੋ ਦੋ ਲੱਖ ਰੁਪਏ ਦਾ ਜੁਰਮਾਨਾ ਅਦਾਲਤ ਦੇ ਵੱਲੋਂ ਠੋਕਿਆ ਗਿਆ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਸੈਕਟਰ ਇਕਹੱਤਰ ਦੀ ਮਾਰਕੀਟ ਦੇ ਵਿੱਚ ਦਿਨ ਦਿਹਾੜੇ Vicky Middukhera, ਜਿਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ ਸੀ। ਹਾਲਾਂਕਿ ਦੋ ਹਜ਼ਾਰ ਇੱਕੀ ਦੀ ਇਹ ਘਟਨਾ ਵਾਪਰੀ, ਦੋ ਹਜ਼ਾਰ ਪੱਚੀ ਦੇ ਵਿੱਚ ਇਹ ਦੋਸ਼ੀਆਂ ਨੂੰ ਜੋ ਸਜ਼ਾ ਦਾ ਐਲਾਨ ਹੁੰਦਾ ਹੈ। ਮਾਮਲੇ ਦੇ ਵਿੱਚ ਤਿੰਨੋਂ ਸ਼ੂਟਰਾਂ ਨੂੰ ਉਮਰ ਕੈਦ ਸੁਣਾਈ ਜਾਂਦੀ ਹੈ, ਦੋ ਦੋ ਲੱਖ ਰੁਪਏ ਦਾ ਜੁਰਮਾਨਾ ਲਗਾਇਆ ਜਾ ਰਿਹਾ। ਪਲ ਪਲ ਇਹ ਪਰਿਵਾਰ ਜੋ ਕਿ ਇਨਸਾਫ ਦੀ ਗੁਹਾਰ ਲਗਾ ਰਿਹਾ ਸੀ। Vicky Middukhera ਦੋ ਹਜ਼ਾਰ ਨੌਂ ਤੋਂ ਹੀ ਕਾਫੀ ਐਕਟਿਵ ਆਪਣੇ ਸੋਸ਼ਲ ਮੀਡੀਆ ਤੇ ਹੋ ਗਏ ਸਨ। ਪੰਜਾਬ ਯੂਨੀਵਰਸਿਟੀ ਦੇ ਜੋ ਸਟੂਡੈਂਟ Vicky Middukhera ਤੇ ਲਗਾਤਾਰ ਪੂਰੇ ਮਾਮਲੇ ਦੇ ਵਿੱਚ ਜੋ ਹਰ ਕਿਸੇ ਦੀ ਨਜ਼ਰ ਟਿਕੀ ਹੋਈ ਸੀ ਕਿ।
ਜੱਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ ਤਿੰਨ ਸੌ ਦੋ ਵਿੱਚ ਤੇ ਦੋ ਦੋ ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ ਸੱਤ ਸੱਤ ਸਾਲ ਸਜ਼ਾ ਤੇ ਚਾਰ ਸੌ ਬਿਆਸੀ ਵਿੱਚ ਇੱਕ ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ, ਸਾਰੀ ਚੀਜ਼ਾਂ ਦੱਸੀ ਹੈ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। ਪੰਦਰਾਂ ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ ਤੇਰਾਂ ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹ ਨਿਹੱਥਾ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਧਨੋਆ ਸਾਹਿਬ, ਇਹਦੇ ਧਨੋਆ ਸਾਹਿਬ ਧਨੋਆ ਸਾਹਿਬ ਇੱਕ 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 ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ
ਠੀਕ ਹੈ, ਅਜੇ ਅਜੇ ਜੀ ਅਜੇ ਜੀ ਅਜੇ ਜੀ ਨਾਲ
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ।
ਕੀਤੇ ਗਏ?
ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
ਠੀਕ ਹੈ, ਅਜੇ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਬ- ਕਾਫੀ ਲੰਬੀ ਲੜਾਈ ਹੈ, ਕਿਸ ਤਰ੍ਹਾਂ ਵੇਖਦੇ ਹੋ, ਸੈਟੀਸਫਾਈ ਹੋ?
ਥੋੜਾ ਥੋੜਾ ਥੋੜਾ
ਥੋੜਾ ਜਿਹਾ
ਦੇਖ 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 ਦੇਖੋ ਜੀ, ਤੁਹਾਡੇ ਸਾਰੇ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਧਨੋਆ ਸਾਹਿਬ ਨੇ ਦੇਤਾ ਜੀ।
ਥੋੜਾ ਜਿਹਾ ਸਾਹ ਲੈਣ ਦਿਓ, ਥੋੜਾ ਸਾਹ ਲੈਣ ਦਿਓ।
ਹੁਣ ਇਹ ਵਕੀਲ ਹੈ, ਇਹਨਾਂ ਨੂੰ ਲੀਗਲ ਸਾਰਾ ਕੁਝ ਪਤਾ ਹੈ, ਇਹਨਾਂ ਨੇ ਜਵਾਬ ਦਿੱਤਾ। ਬਖਸ਼ੋ ਜੀ ਬਸ।
ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਸ- ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰ ਲਈਏ ਦੋ ਹਜ਼ਾਰ ਪੱਚੀ?
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰਲੇ ਦਮ ਤਾਈਂ ਲੜੂੰਗਾ। ਜੇ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਆ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। It's ਮੈਂ ਇਹ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਠੀਕ ਹੈ,
ਇਹ ਧਨੋਆ ਸਾਹਿਬ।
ਤੇ ਠੀਕ ਹੈ, ਬਿਲਕੁਲ ਜਿਹੜੇ ਐਡਵੋਕੇਟ ਨੇ ਧਨੋਆ ਸਾਹਿਬ, ਉਹ ਵੀ
ਤਾਂ ਬਿਲਕੁਲ ਸਾਡੇ ਨਾਲ ਜਿਹੜੇ ਕੀ ਅਜੇਪਾਲ ਮਿੱਡੂਖੇੜਾ ਮੌਜੂਦ ਹੋਣਗੇ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਜ਼ਰੂਰ ਕਰਾਂਗੇ। ਇਹ ਮਿੱਡੂਖੇੜਾ ਸਾਹਿਬ,
ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜੱਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਹਾਂਜੀ ਹਾਂਜੀ ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ ਉਹ ਵੀ ਹਾਈ ਕੋਰਟ ਆਪਣੀ ਜਿਹੜੀ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ, ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ ਵੀ will oppose it.
ਠੀਕ ਹੈ, ਤੇ ਬਿਲਕੁਲ
ਤਾਂ ਬਿਲਕੁਲ
ਤਾਂ ਬਿਲਕੁਲ ਖਾਸ ਤੌਰ ਤੇ ਦੇਖੋ ਜੋ ਸਜ਼ਾ ਹੋਈ ਆ Vicky Middukhera ਕਤਲकांਡ ਮਾਮਲੇ ਦੇ ਵਿੱਚ, ਜੋ ਸਜ਼ਾ ਸੁਣਾਈ ਗਈ ਆ ਮੋਹਾਲੀ ਜ਼ਿਲ੍ਹਾ ਅਦਾਲਤ ਵੱਲੋਂ ਇਹ ਸਜ਼ਾ ਸੁਣਾਈ ਗਈ ਹੈ, ਜਿਸ ਦੇ ਤਹਿਤ ਉਮਰ ਕੈਦ ਦੀ ਸਜ਼ਾ ਤਿੰਨ ਸ਼ੂਟਰਾਂ ਨੂੰ ਅਤੇ ਦੋ ਦੋ ਲੱਖ ਰੁਪਏ ਜੁਰਮਾਨਾ। ਉਸ ਤੋਂ ਇਲਾਵਾ ਆਰਮਜ਼ ਐਕਟ ਦੇ ਵਿੱਚ ਸੱਤ ਸਾਲ ਦੀ ਇਹ ਸਜ਼ਾ ਤਿੰਨਾਂ ਸ਼ੂਟਰਾਂ ਨੂੰ ਅਤੇ ਉਸ ਤੋਂ ਇਲਾਵਾ ਚਾਰ ਸੌ ਬਿਆਸੀ ਦੇ ਵਿੱਚ ਇੱਕ ਸਾਲ ਦੀ ਸਜ਼ਾ ਜੋ ਤਿੰਨਾਂ ਸ਼ੂਟਰਾਂ ਨੂੰ ਸੁਣਾਈ ਗਈ ਆ। ਸੱਤ ਅਗਸਤ ਦੋ ਹਜ਼ਾਰ ਇੱਕੀ ਨੂੰ ਇਹ ਕਤਲ ਹੁੰਦਾ, ਜੋ ਕਤਲ ਕੇਸਾਂ ਦੇ ਮੋਹਾਲੀ ਦੇ ਵਿੱਚ ਦਿਨ ਦਿਹਾੜੇ ਗੋਲੀਆਂ ਮਾਰ ਕੇ ਅਕਾਲੀ ਲੀਡਰ ਦਾ ਕਤਲ ਕਰ ਦਿੱਤਾ ਜਾਂਦਾ। ਉਸ ਦੇ ਵਿੱਚ ਤਕਰੀਬਨ ਕਾਫੀ ਜਿਹੜੇ ਸ਼ੂਟਰਾਂ ਦੀ ਸ਼ਮੂਲੀਅਤ ਪਾਈ ਜਾਂਦੀ ਹੈ ਤੇ ਪੁਲਿਸ ਵੱਲੋਂ ਕੁਝ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਛੇ ਸ਼ੂਟਰਾਂ ਦਾ ਚਲਾਨ ਹੈ ਉਹ ਜਾਂ ਕਹਿ ਸਕਦੇ ਗੈਂਗਸਟਰਾਂ ਦਾ ਚਲਾਨ ਪੇਸ਼ ਕੀਤਾ ਜਾਂਦਾ ਤੇ ਤਿੰਨ ਸ਼ੂਟਰਾਂ ਨੂੰ ਪਿਛਲੀ ਸੁਣਵਾਈ ਦੇ ਦੌਰਾਨ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀ ਅਤੇ ਅੱਜ ਉਹਨਾਂ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਮੋਹਾਲੀ ਅਦਾਲਤ ਵੱਲੋਂ ਸੁਣਾ ਦਿੱਤੀ ਗਈ ਹੈ ਕਿ Vicky Middukhera ਕਤਲकांਡ ਦੇ ਵਿੱਚ ਜਿਹੜੇ ਤਿੰਨ ਸ਼ੂਟਰ ਕਹਿ ਸਕਦੇ ਸ਼ਾਮਲ ਸਨ, ਉਹਨਾਂ ਨੂੰ ਦੋ ਦੋ ਲੱਖ ਰੁਪਏ ਦੇ ਜੁਰਮਾਨੇ ਦੇ ਨਾਲ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਸ ਸਮੇਂ ਜੋ ਕਹਿ ਸਕਦੇ ਵਕੀਲ ਵੀ ਸਨ, ਜਿਨ੍ਹਾਂ ਵੱਲੋਂ ਆਪਣਾ ਪੂਰਾ ਜਿਹੜਾ ਪੱਖ ਰੱਖਿਆ ਗਿਆ, ਜਿਨ੍ਹਾਂ ਵੱਲੋਂ ਅਦਾਲਤ ਦੇ ਵਿੱਚ ਪੱਖ ਰੱਖਿਆ ਗਿਆ, ਉਹਨਾਂ ਵੱਲੋਂ ਪੂਰੀ ਜਾਣਕਾਰੀ ਵੀ ਸਾਂਝੀ ਕੀਤੀ ਗਈ ਕਿ ਕਿਸ ਤਰੀਕੇ ਦੇ ਜ਼ਰੀਏ ਕਹਿ ਸਕਦੇ ਆ ਇਹ ਪੂਰਾ ਮਾਮਲਾ ਸੀਗਾ, ਸੱਤ ਅਗਸਤ ਤੋਂ ਸ਼ੁਰੂ ਹੋ ਕੇ ਅੱਜ ਤੱਕ ਕਿੰਨੀਆਂ ਇਸ ਮਾਮਲੇ ਦੇ ਵਿੱਚ ਸੁਣਵਾਈਆਂ ਹੋਈਆਂ ਸਨ ਅਤੇ ਪਰਿਵਾਰ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਅਸੀਂ ਇਸ ਮਾਮਲੇ ਨੂੰ ਲੈ ਕੇ ਸੰਤੁਸ਼ਟ ਹਾਂ, ਜੋ ਉਹ ਕਹਿ ਸਕਦੇ ਫੈਸਲਾ ਕੋਰਟ ਵੱਲੋਂ ਸੁਣਾਇਆ ਗਿਆ।
ਤਾਂ ਬਿਲਕੁਲ ਕਮਲ, ਜਿਸ ਤਰੀਕੇ ਨਾਲ ਅੱਜ ਸਵੇਰ ਤੋਂ ਹੀ ਇਸ ਖਬਰ ਨੂੰ ਲੈ ਕੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ, ਇੰਤਜ਼ਾਰ ਇਸ ਪੂਰੇ ਮਾਮਲੇ ਦੇ ਵਿੱਚ ਕੀਤਾ ਜਾ ਰਿਹਾ ਸੀ ਕਿ ਆਖਰਕਾਰ ਦੋਸ਼ੀਆਂ ਨੂੰ ਕੀ ਸਜ਼ਾ ਅਦਾਲਤ ਸੁਣਾਏਗੀ। ਤਾਂ ਜੋ ਜੁਰਮਾਨਾ ਹੋਇਆ, ਦੋ ਦੋ ਲੱਖ ਰੁਪਏ ਦਾ ਜੁਰਮਾਨਾ ਠੋਕਿਆ ਗਿਆ, ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਆਸ-ਪਾਸ ਲੋਕਾਂ ਦੇ ਵਿੱਚ ਕਿਹੋ ਜਿਹੀਆਂ ਪ੍ਰਤੀਕਿਰਿਆਵਾਂ ਵੇਖਣ ਨੂੰ ਮਿਲ ਰਹੀਆਂ ਨੇ? ਹਾਲਾਂਕਿ ਕੀ ਪੀੜਤ ਪਰਿਵਾਰ ਦਾ ਕੋਈ ਬਿਆਨ ਆਇਆ ਕਿ ਉਹ ਪੂਰੇ ਮਾਮਲੇ ਦੇ ਵਿੱਚ ਲੈ ਕੇ ਅਦਾਲਤ ਨੇ ਜੋ ਵੀ ਫੈਸਲਾ ਸੁਣਾਇਆ ਕਿ ਸੰਤੁਸ਼ਟ ਨਜ਼ਰ ਆ ਰਹੇ ਨੇ?
ਦੇਖੋ, ਖਾਸ ਤੌਰ ਤੇ ਕੁਲਵਿੰਦਰ, ਜੇਕਰ ਇਸ ਪੂਰੇ ਮਾਮਲੇ ਦਾ ਜ਼ਿਕਰ ਕੀਤਾ ਜਾਵੇ ਤਾਂ ਇਸ ਪੂਰੇ ਮਾਮਲੇ ਦੇ ਵਿੱਚ ਬਹੁਤ ਸਾਰੇ ਸ਼ੂਟਰ ਜਾਂ ਕਹਿ ਸਕਦੇ ਗੈਂਗਸਟਰਾਂ ਦੀ ਸ਼ਮੂਲੀਅਤ ਪਾਈ ਗਈ ਸੀਗੀ ਕਿ ਬੰਬੀਹਾ ਗਰੁੱਪ ਤੋਂ ਲੈ ਕੇ ਲੱਕੀ ਪਟਿਆਲ ਹੋਵੇ, ਚਾਹੇ ਕਹਿ ਸਕਦੇ ਬਹੁਤ ਸਾਰੇ ਗੈਂਗਸਟਰ ਅਜਿਹੇ ਵੀ ਸਨ ਜਿਹੜੇ ਕਹਿ ਸਕਦੇ ਇਸ ਵਾਰਦਾਤ ਨੂੰ ਜਿਨ੍ਹਾਂ ਨੇ ਕਹਿ ਸਕਦੇ ਪੂਰਾ ਪਲਾਨ ਕੀਤਾ ਸੀਗਾ, ਪਰ ਉਹਨਾਂ ਨੂੰ ਅਦਾਲਤ ਵੱਲੋਂ ਬਰੀ ਕਰ ਦਿੱਤਾ ਗਿਆ ਸੀਗਾ ਕਿਉਂਕਿ ਉਹਨਾਂ ਦੇ ਖਿਲਾਫ ਕੁਝ ਖਾਸ ਸਬੂਤ ਜਿਹੜੇ ਕਿ ਉਹ ਨਹੀਂ ਜਿਹੜੇ ਪਾਏ ਗਏ ਸੀਗੇ, ਜਿਸ ਤੋਂ ਬਾਅਦ ਭੂਪੀ ਰਾਣਾ, ਕੌਸ਼ਲ ਚੌਧਰੀ, ਅਮਿਤ ਡਾਗਰ, ਇਹਨਾਂ ਤਿੰਨ ਵਕੀਲ ਜਿਹੜੇ ਕਹਿ ਸਕਦੇ ਗੈਂਗਸਟਰਾਂ ਨੂੰ ਕਹਿ ਸਕਦੇ ਅਦਾਲਤ ਵੱਲੋਂ ਬਰੀ ਕਰ ਦਿੱਤਾ ਗਿਆ ਸੀਗਾ ਅਤੇ ਤਿੰਨ ਜਿਹੜੇ ਸ਼ੂਟਰ ਸਨ ਅਜੇ ਲਿਫਟੀ, ਸੱਜਣ ਭੋਲੂ ਅਤੇ ਅਨਿਲ ਲਾਠ, ਇਹਨਾਂ ਤਿੰਨਾਂ ਨੂੰ ਜੋ ਸਜ਼ਾ ਕਹਿ ਸਕਦੇ ਉਹ ਸੁਣਾਈ ਗਈ ਆ।
ਜੀ
ਇਸ ਦੇ ਤਹਿਤ ਸੱਜਣ ਭੋਲੂ ਅਤੇ ਅਨਿਲ ਲਾਠ ਜਿਹੜੇ ਕਹਿ ਸਕਦੇ ਕੋਰਟ ਦੇ ਵਿੱਚ ਵੀ ਉਹਨਾਂ ਨੂੰ ਵੀ ਪੇਸ਼ ਕੀਤਾ ਗਿਆ ਸੀਗਾ, ਉਸ ਉਹਨਾਂ ਦੇ ਸਾਹਮਣੇ ਜਿਹੜੇ ਕਿ ਜੱਜ ਸਾਹਿਬ ਵੱਲੋਂ ਫੈਸਲਾ ਲਿਆ ਗਿਆ ਕਿਉਂਕਿ ਦੋ ਤਰੀਕ ਨੂੰ ਜਿਹੜੇ ਦੋ ਵਜੇ ਕਹਿ ਸਕਦੇ ਅੱਜ ਇਸ ਪੂਰੇ ਮਾਮਲੇ ਤੇ ਸੁਣਵਾਈ ਹੋਈ ਤਾਂ ਉਸ ਸਮੇਂ ਜੋ ਐਚ ਐਸ ਧਨੋਆ ਨੇ ਵਕੀਲ ਨੇ, ਜੋ ਕਿਸੇ ਦੇ ਮਿੱਡੂਖੇੜਾ ਪਰਿਵਾਰ ਦੇ ਵਕੀਲ ਸਨ, ਉਹਨਾਂ ਵੱਲੋਂ ਪੂਰਾ ਪੱਖ ਜੋ ਮਿੱਡੂਖੇੜਾ ਪਰਿਵਾਰ ਦਾ ਰੱਖਿਆ ਗਿਆ ਜਾਂ ਕਹਿ ਸਕਦੇ ਜੋ ਗੈਂਗਸਟਰ ਇਸ ਪੂਰੇ ਮਾਮਲੇ ਦੇ ਵਿੱਚ ਸ਼ਾਮਲ ਸਨ ਉਹਨਾਂ ਦੀ ਇੱਕ ਇੱਕ ਜੋ ਫੇਸਬੁੱਕ ਪੋਸਟ ਸੀਗੀ ਉਹ ਵੀ ਸਾਂਝੀ ਕੀਤੀ ਗਈ ਕਿ ਕਿਸ ਤਰੀਕੇ ਦੇ ਜ਼ਰੀਏ ਕਹਿ ਸਕਦੇ ਆ ਉਹਨਾਂ ਵੱਲੋਂ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਸ ਤਰੀਕੇ ਜ਼ਿੰਮੇਵਾਰੀਆਂ ਲਈਆਂ ਗਈਆਂ ਅਤੇ ਜਦੋਂ ਗ੍ਰਿਫਤਾਰੀਆਂ ਹੋਈਆਂ ਉਸ ਸਮੇਂ ਕਹਿ ਸਕਦੇ ਕੀ ਕੁਝ ਨਿਕਲ ਕੇ ਆਇਆ। ਅਤੇ ਇਸ ਸਮੇਂ ਜੋ ਮੋਹਾਲੀ ਅਦਾਲਤ ਦੀਆਂ ਤਸਵੀਰਾਂ ਜੋ ਅਸੀਂ ਆਪਣੇ ਦਰਸ਼ਕਾਂ ਨੂੰ ਲਗਾਤਾਰ ਦਿਖਾ ਰਹੇ ਸੀਗੇ, ਉਸ ਦੇ ਵਿੱਚ ਕਹਿ ਸਕਦੇ ਜਦੋਂ ਉਹ ਅਦਾਲਤ ਦੇ ਦਰਮਿਆਨ ਸੁਣਵਾਈ ਹੋਈ ਤਾਂ ਸੁਣਵਾਈ ਦੇ ਦੌਰਾਨ ਦੋ ਗੈਂਗਸਟਰਾਂ ਨੂੰ ਪੇਸ਼ ਕੀਤਾ ਗਿਆ ਅਤੇ ਉਹਨਾਂ ਦੇ ਸਾਹਮਣੇ ਜੋ ਫੈਸਲਾ ਸੀਗਾ ਕਹਿ ਸਕਦੇ ਆ ਉਹ ਫੈਸਲਾ ਲਿਆ ਗਿਆ ਸੀਗਾ ਅਤੇ ਇਸੇ ਸਮੇਂ ਕਹਿ ਸਕਦੇ ਆ ਉਹਨਾਂ ਨੂੰ ਦੋ ਦੋ ਲੱਖ ਰੁਪਏ ਦਾ ਜੁਰਮਾਨਾ ਵੀ ਜੋ ਲਗਾਇਆ ਗਿਆ।
ਬਿਲਕੁਲ, ਜੋ ਦਰਸ਼ਕ ਇਸ ਵੇਲੇ ਜੁੜੇ ਨੇ, ਕਮਲ, ਕੀ ਕਿਸ ਤਰ੍ਹਾਂ ਦੀ ਅਦਾਲਤੀ ਕਾਰਵਾਈ ਹੁਣ ਤੱਕ ਰਹੀ, ਕਿਸ ਤਰ੍ਹਾਂ ਤੱਥ ਤੇ ਦਲੀਲਾਂ ਜੋ ਨੇ ਉਹ ਪੇਸ਼ ਕੀਤੀਆਂ ਗਈਆਂ, ਇੱਕ ਵਾਰੀ ਫਿਰ ਤੋਂ ਜ਼ਰਾ ਦੱਸ ਦਿਓ ਜੋ ਦਰਸ਼ਕ ਇਸ ਵੇਲੇ ਜੁੜੇ ਨੇ ਸਾਡੇ ਨਾਲ।
ਇਹ ਬਿਲਕੁਲ ਗਗਨ, ਦੇਖੋ ਖਾਸ ਤੌਰ ਤੇ ਜੋ ਸੱਤ ਅਗਸਤ ਦੋ ਹਜ਼ਾਰ ਇੱਕੀ ਦਾ ਇਹ ਪੂਰਾ ਮਾਮਲਾ, ਜਿਸ ਸਮੇਂ ਕਹਿ ਸਕਦੇ ਆ Vicky Middukhera ਆਪਣੇ ਘਰੋਂ ਬਾਹਰ ਆਏ ਸਨ, ਇੱਕ ਦੁਕਾਨ ਤੇ, ਇੱਕ ਸ਼ਾਪ ਤੇ ਉਹ ਸਨ ਅਤੇ ਉਸ ਸਮੇਂ ਕੁਝ ਸ਼ੂਟਰਾਂ ਵੱਲੋਂ ਜਿਹੜਾ ਕਹਿ ਸਕਦੇ ਤਾਬੜਤੋੜ ਫਾਇਰਿੰਗ Vicky Middukhera ਦੇ ਉੱਪਰ ਕੀਤੀ ਗਈ ਅਤੇ ਉਸ ਦਰਮਿਆਨ ਕਹਿ ਸਕਦੇ Vicky Middukhera ਉੱਥੋਂ ਭੱਜਣ ਦੀ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਉਸ ਸਮੇਂ ਇਹ Vicky Middukhera ਨੂੰ ਉਹਨਾਂ ਵੱਲੋਂ ਸ਼ੂਟਰਾਂ ਵੱਲੋਂ ਜਿਹੜਾ ਪਾਰਕ ਦੇ ਵਿੱਚ ਘੇਰ ਲਿਆ ਗਿਆ ਸੀਗਾ ਅਤੇ ਇਹ ਪੰਦਰਾਂ ਕੁ ਗੋਲੀਆਂ ਜੋ ਕਹਿ ਸਕਦੇ ਅੱਜ ਜੋ ਵਕੀਲ ਸਨ ਉਹਨਾਂ ਨੇ ਵੀ ਇਸ ਪੂਰੇ ਮਾਮਲੇ ਨੂੰ ਲੈ ਕੇ ਜਦੋਂ ਜਾਣਕਾਰੀ ਦਿੱਤੀ ਕਿ ਪੰਦਰਾਂ ਕੁ ਗੋਲੀਆਂ ਜੋ Vicky Middukhera ਦੇ ਉੱਪਰ ਲੱਗੀਆਂ ਸਨ, ਜਦੋਂ ਉਹਨਾਂ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਵੀ ਲਗਾਤਾਰ ਗੋਲੀਆਂ ਜੋ ਸ਼ੂਟਰਾਂ ਵੱਲੋਂ ਚਲਾਈਆਂ ਗਈਆਂ ਸੀਗੀਆਂ ਅਤੇ ਉਸ ਦਰਮਿਆਨ ਕਹਿ ਸਕਦੇ ਜਦੋਂ ਤਾਬੜਤੋੜ ਫਾਇਰਿੰਗ ਹੁੰਦੀ ਰਹੀ ਅਤੇ Vicky Middukhera ਦਾ ਜਿਹੜਾ ਕਤਲ ਆ ਉਹਨਾਂ ਸ਼ੂਟਰਾਂ ਵੱਲੋਂ ਕਰ ਦਿੱਤਾ ਗਿਆ ਸੀ ਅਤੇ ਉਸ ਤੋਂ ਬਾਅਦ ਲਗਾਤਾਰ ਪੁਲਿਸ ਵੱਲੋਂ ਉਹ ਸ਼ੂਟਰਾਂ ਦੀ ਭਾਲ ਜਾਰੀ ਕੀਤੀ ਗਈ, ਕਿ ਭਾਲ ਕੀਤੀ ਜਾ ਰਹੀ ਸੀ ਕਿ ਜਿਹੜੀ ਆਈ ਟਵੰਟੀ ਗੱਡੀ ਉਸ ਪੂਰੇ ਮਾਮਲੇ ਦੇ ਵਿੱਚ ਵਰਤੀ ਗਈ, ਕਹਿ ਸਕਦੇ ਵਾਰਦਾਤ ਦੇ ਵਿੱਚ ਵਰਤੀ ਗਈ, ਇਹ ਉਸ ਆਈ ਟਵੰਟੀ ਗੱਡੀ ਨੂੰ ਲੈ ਕੇ ਜਾਂ ਸ਼ੂਟਰਾਂ ਨੂੰ ਲੈ ਕੇ ਲਗਾਤਾਰ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਸੀ। ਪਰ ਉਸ ਤੋਂ ਬਾਅਦ ਪੁਲਿਸ ਵੱਲੋਂ ਕੁਝ ਸ਼ੂਟਰਾਂ ਨੂੰ ਬੁਲਾਇਆ ਗਿਆ, ਉੱਥੇ ਗ੍ਰਿਫਤਾਰ ਕਰਕੇ ਪੁੱਛ ਪੜਤਾਲ ਕੀਤੀ ਗਈ ਅਤੇ ਇਨਵੈਸਟੀਗੇਸ਼ਨ ਦੇ ਦੌਰਾਨ ਛੇ ਸ਼ੂਟ ਜਿਹੜੇ ਗੈਂਗਸਟਰ ਸਨ ਉਹਨਾਂ ਦਾ ਚਲਾਨ ਜੋ ਉਹ ਕਹਿ ਸਕਦੇ ਆ ਪੁਲਿਸ ਵੱਲੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ ਅਤੇ ਉਸ ਦਰਮਿਆਨ ਜਦੋਂ ਕਹਿ ਸਕਦੇ ਆ ਇਸ ਪੂਰੇ ਮਾਮਲੇ ਤੇ ਸੁਣਵਾਈ ਚੱਲਦੀ ਰਹੀ ਤਾਂ ਪਿਛਲੀ ਤਰੀਕ ਤੇ ਤਿੰਨ ਜਿਹੜੇ ਗੈਂਗਸਟਰ ਸਨ ਉਹਨਾਂ ਨੂੰ ਕੋਰਟ ਵੱਲੋਂ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀਗਾ, ਤਿੰਨ ਜਿਹੜੇ ਗੈਂਗਸਟਰ ਸਨ ਉਹਨਾਂ ਨੂੰ ਕੋਰਟ ਵੱਲੋਂ ਬਰੀ ਕਰ ਦਿੱਤਾ ਗਿਆ ਸੀਗਾ, ਜਿਸ ਦੇ ਵਿੱਚੋਂ ਅਜੇ ਲੈਫਟੀ, ਸੱਜਣ ਭੋਲੂ ਅਤੇ ਅਨਿਲ ਲਾਠ ਇਹ ਤਿੰਨ ਗੈਂਗਸਟਰ ਸ਼ੂਟਰ ਸਨ ਜਿਨ੍ਹਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀ।
ਠੀਕ ਹੈ, ਠੀਕ ਹੈ,
ਅਤੇ ਅੱਜ ਇਹਨਾਂ ਤਿੰਨਾਂ ਸ਼ੂਟਰਾਂ ਨੂੰ ਕੋਰਟ ਦੇ ਵਿੱਚ ਪੇਸ਼
ਬਿਲਕੁਲ। ਮੈਂ ਹੋਰ ਜਾਣਕਾਰੀ ਤੁਹਾਡੇ ਕੋਲੋਂ ਲਵਾਂਗੀ, ਜਿਸ ਤਰ੍ਹਾਂ ਕਿ ਤੁਸੀਂ ਵੀ ਜਾਣਕਾਰੀ ਸਾਂਝੀ ਕਰ ਰਹੇ ਹੋ। ਅਪਰਾਧਿਕ ਜੋ ਧਾਰਾਵਾਂ ਦੇ ਤਹਿਤ ਕੁੱਲ ਮਿਲਾ ਕੇ ਛੇ ਮੁਲਜ਼ਮਾਂ ਦੇ ਖਿਲਾਫ ਕਤਲ ਤੇ ਹੋਰ ਸੰਬੰਧਿਤ ਅਪਰਾਧਿਕ ਕੇਸ ਜੋ ਉਹਨਾਂ ਦੇ ਖਿਲਾਫ ਦਰਜ ਕੀਤੇ ਗਏ ਸੀ। ਮੈਂ ਆਉਂਗੀ ਤੁਹਾਡੇ ਕੋਲ ਵਾਪਸ, ਕੁਝ ਰਿਐਕਸ਼ਨ ਆ ਰਹੇ ਨੇ, ਉਹ ਸੁਣ ਲਈਏ ਜ਼ਰਾ।
ਥੱਲੇ ਥੱਲੇ
ਸਰ, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜੱਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ ਤਿੰਨ ਸੌ ਦੋ ਵਿੱਚ ਤੇ ਦੋ ਦੋ ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ ਸੱਤ ਸੱਤ ਸਾਲ ਸਜ਼ਾ ਤੇ ਚਾਰ ਸੌ ਬਿਆਸੀ ਵਿੱਚ ਇੱਕ ਸਾਲ ਸਜ਼ਾ ਕੀਤੀ ਗਈ। We are satisfied with the verdict.
ਇੱਕ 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 ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ ਉਹਨਾਂ ਵਾਸਤੇ ਕੀ ਆਰਡਰ ਕੀਤੇ ਗਿਆ?
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਕਿ ਬਾਕੀ ਜੱਜਮੈਂਟ ਆਉਂਦੀ ਹੈ, ਜੱਜਮੈਂਟ ਤੋਂ ਕਲੀਅਰ ਹੋ ਜਾਏਗਾ। ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ। ਤਿੰਨ ਅਕਿਊਜ਼ਡ ਨੇ ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜੱਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਥੋੜਾ ਥੋੜਾ। ਹਾਂਜੀ ਹਾਂਜੀ ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ ਉਹ ਵੀ ਹਾਈ ਕੋਰਟ ਆਪਣੀ ਜਿਹੜੀ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ, ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ ਵੀ will oppose it.
ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਧਨੋਆ ਸਾਹਿਬ ਨੇ ਦੇਤਾ ਜੀ। ਹੁਣ ਇਹ ਵਕੀਲ, ਇਹਨਾਂ ਨੂੰ ਲੀਗਲ ਸਾਰਾ ਕੁਝ ਪਤਾ ਹੈ, ਇਹਨਾਂ ਨੇ ਜਵਾਬ ਦਿੱਤਾ। ਬਖਸ਼ੋ ਜੀ ਬਸ।
ਸਰ ਤੁਸੀਂ।